ਮਾਨਯੋਗ ਡੀਜੀਪੀ ਪੰਜਾਬ ਦੀ ਬਿਲਕੁਲ ਕਲੀਅਰ ਪਾਲਿਸੀ ਆ ਜੀ, zero tolerance against gangsters and organised crime. ਮਾਨਯੋਗ ਡੀਜੀਪੀ ਸਾਹਿਬ ਦੀ ਪਾਲਿਸੀ ਮੁਤਾਬਿਕ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਗੈਂਗਸਟਰਸ ਤੇ ਆਰਗੇਨਾਈਜ਼ਡ ਕ੍ਰਾਈਮ ਕਰਨ ਵਾਲੇ ਕ੍ਰਿਮੀਨਲਸ ਦੇ ਖਿਲਾਫ ਸਰਗਰਮੀ ਨਾਲ ਐਕਸ਼ਨ ਕਰਦੀ ਆਈ ਹੈ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਗੁਰਬੰਸ ਸਿੰਘ ਬੈਂਸ, incharge CIA Patiala inspector Pradeep Bajwa, incharge CIA Samana Ankurdeep ਤੇ ਇੰਚਾਰਜ ਸੀਆਈਏ ਰਾਜਪੁਰਾ ਮਨਪ੍ਰੀਤ ਦੀ ਟੀਮਾਂ ਨੂੰ ਦੋ ਵਾਰਦਾਤਾਂ ਟਰੇਸ ਕਰਨ 'ਚ ਕਾਮਯਾਬੀ ਮਿਲੀ। ਦੋਨੇ ਬੜੀ ਸੈਂਸੇਸ਼ਨਲ ਵਾਰਦਾਤਾਂ ਸੀਗੀਆਂ ਜੀ। ਇੱਕ ਬੀਤੇ ਦਿਨੀ ਭਰਾਵਾਂ ਦਾ ਢਾਬਾ ਰਾਜਪੁਰਾ ਦੇ ਓਨਰ ਦੇ ਉੱਪਰ ਫਾਇਰਿੰਗ ਕਰਕੇ ਤੇ ਲੱਕੀ ਪਡਿਆਲ ਗੈਂਗ ਵੱਲੋਂ ਵੱਡੀ ਰਕਮ ਫਿਰੌਤੀ ਦੀ ਮੰਗੀ ਗਈ ਸੀ। ਇੱਕ ਪਾਤੜਾਂ ਏਰੀਏ 'ਚ ਐਨ ਆਰ ਆਈ ਪਰਿਵਾਰ ਦੇ ਫਾਰਮ ਹਾਊਸ ਦੇ ਉੱਪਰ ਵੀ ਫਾਇਰਿੰਗ ਕਰਕੇ ਉਹਨਾਂ ਤੋਂ ਵੀ ਫਿਰੌਤੀ ਮੰਗੀ ਗਈ ਸੀ। ਦੋਨੇ ਵਾਰਦਾਤਾਂ ਤੋਂ ਬਾਅਦ ਸਾਡੀਆਂ ਟੀਮਾਂ ਲਗਾਤਾਰ ਵਰਕ ਕਰ ਰਹੀਆਂ ਸੀ ਤੇ ਅੱਜ ਜਿਹੜਾ ਮਨਪ੍ਰੀਤ ਸਿੰਘ ਉਰਫ ਮੰਨਾ ਕੋਟ ਈਸੇ ਖਾਂ ਮੋਗੇ ਏਰੀਏ ਦਾ ਰਹਿਣ ਵਾਲਾ ਹੈ, ਟੀਮਾਂ ਇਹਦਾ ਪਿੱਛਾ ਕਰ ਰਹੀਆਂ ਸੀ। ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨੇ ਪੁਲਿਸ ਪਾਰਟੀਆਂ ਦੇ ਉੱਪਰ ਫਾਇਰ ਕੀਤਾ ਤੇ ਜਵਾਬੀ ਫਾਇਰ 'ਚ ਇਹ ਜ਼ਖਮੀ ਹੋਇਆ ਤੇ ਇਹ ਜੀਰੇ ਇਲਾਜ ਆ ਗਵਰਨਮੈਂਟ ਹਸਪੀਟਲ ਪਟਿਆਲਾ 'ਚ। ਇਹ ਦੋਨੇ ਵਾਰਦਾਤਾਂ ਕਿਉਂਕਿ ਐਕਸਟੋਰਸ਼ਨ ਵੀ ਮੰਗੀ ਗਈ ਸੀ ਤੇ ਫਾਇਰਿੰਗ ਵੀ ਕੀਤੀ ਗਈ ਸੀ, ਸਾਡੇ ਲਈ ਬਹੁਤ ਸੀਰੀਅਸ ਵਾਰਦਾਤਾਂ ਸੀਗੀਆਂ ਤੇ ਅੱਗੇ ਵੀ ਇਸ ਗੈਂਗ ਦੇ ਜਿਹੜੇ ਬਾਕੀ ਇਸ ਸ਼ੂਟਰ ਤੇ ਮੈਂਬਰ ਨੇ, ਜਿਨ੍ਹਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ, ਉਹਨਾਂ ਨੂੰ ਵੀ ਬਹੁਤ ਛੇਤੀ ਗ੍ਰਿਫਤਾਰ ਕੀਤਾ ਜਾਊ।
ਸਰ, ਇਹ ਇਕੱਲਾ ਹੀ ਸੀਗਾ ਉਸ ਵਾਰਦਾਤ ਦੇ ਵਿੱਚ ਜਾਂ ਹੋਰ ਵੀ?
ਹਾਂਜੀ, ਇਹ ਇਹ ਦੋ ਜਾਣੇ ਸੀਗੇ ਜੀ ਵਾਰਦਾਤ 'ਚ, ਇੱਕ ਨੂੰ ਅਸੀਂ ਕਾਬੂ ਕਰ ਲਿਆ ਤੇ ਦੂਜੇ ਨੂੰ ਵੀ ਬਹੁਤ ਛੇਤੀ ਅਸੀਂ ਗ੍ਰਿਫਤਾਰ ਕਰ ਲਿਆ।
ਕਿੰਨੇ ਕੁ ਮਾਮਲੇ ਦਰਜ ਹੈ ਸਰ ਇਹਦੇ ਉੱਤੇ? ਕਿੰਨੇ ਕੁ ਮਾਮਲੇ ਦਰਜ ਹੈ?
ਇਹਦੇ ਇਹਦੇ ਉੱਪਰ ਮੁੱਢਲੀ ਪੁੱਛਗਿੱਛ 'ਚ ਜਿਹੜੀ ਗੱਲ ਸਾਹਮਣੇ ਆਈ ਆ, ਤਿੰਨ ਤੋਂ ਚਾਰ ਮੁਕੱਦਮੇ ਇਹਦੇ ਉੱਪਰ ਪਹਿਲਾਂ ਵੀ ਦਰਜ ਨੇ ਤੇ ਇਹ ਲੱਕੀ ਪਡਿਆਲ ਜਿਹੜੇ ਕਿ ਫੋਰਨ ਬੇਸਡ ਗੈਂਗਸਟਰ ਹੈਗਾ ਹੈ, ਉਹਦੇ ਇਸ਼ਾਰਿਆਂ ਤੇ ਇਹਨੇ ਇਹ ਦੋਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ ਤੇ ਵੱਡੀ ਕਾਮਯਾਬੀ ਪਟਿਆਲਾ ਪੁਲਿਸ ਨੂੰ ਹਾਸਲ ਹੋਈ।
ਸਰ, ਉਹ ਵੀ ਟ੍ਰੇਸਿੰਗ ਹੋ ਪਾਈ ਕਿਉਂਕਿ ਬਾਹਰਲੇ ਨੰਬਰਾਂ ਤੋਂ ਕਾਲ ਗਏ ਸੀ ਇਹਨਾਂ ਲੋਕਾਂ ਕੋਲ ਫਿਰੌਤੀ ਲਈ?
ਹਾਂ, ਉਹ ਦੇਖੋ ਜੀ, ਸਾਡੇ ਕੋਲੇ ਬੜੇ ਟੈਕਨੀਕਲ ਸਿਸਟਮ ਨੇ। ਕਿਸੇ ਵੀ ਬਿਜ਼ਨਸਮੈਨ ਨੂੰ ਕੋਈ ਵੀ ਫਿਰੌਤੀ ਦੀ ਕਾਲ ਆਉਂਦੀ ਆ ਤੇ ਉਹ ਫੌਰੀ ਤੌਰ ਤੇ ਪੁਲਿਸ ਨੂੰ ਇਤਲਾਹ ਦੇਵੇ, ਅਸੀਂ ਉਸ ਕਾਲ ਨੂੰ ਟਰੇਸ ਵੀ ਕਰਾਂਗੇ, ਬੰਦਾ ਵੀ ਅਰੈਸਟ ਕਰਾਂਗੇ ਤੇ ਸਖਤ ਕਾਰਵਾਈ ਜਿਹੜੀ ਅਮਲ 'ਚ ਲੈ ਕੇ ਆਵਾਂਗੇ।
ਕਿੰਨੂੰ ਕੁ ਰਾਉਂਡ ਫਾਇਰਿੰਗ ਕੀਤੀ ਹੈ ਸਰ ਇਹਨੇ ਪੁਲਿਸ ਦੇ ਉੱਤੇ?
ਇਹਨਾਂ ਨੇ ਦੋ ਤੋਂ ਤਿੰਨ ਰਾਉਂਡ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤੇ।
ਵੈਪਨਸ ਵਗੈਰਾ ਕੁਝ ਮਿਲੇ ਆ ਸਰ ਇਹਦੇ ਤੋਂ, ਕੋਈ ਰਿਕਵਰ ਹੋਇਆ?
ਕੋਈ ਜ਼ਖਮੀ ਸਰ, ਕੋਈ ਜ਼ਖਮੀ ਵਗੈਰਾ?
ਹਾਂਜੀ, ਇਹਦੇ ਤੋਂ ਇੱਕ ਪਿਸਟਲ ਰਿਕਵਰ ਹੋਇਆ ਜੀ ਤੇ ਇੱਕ ਚੋਰੀ ਦਾ ਮੋਟਰਸਾਈਕਲ ਜਿਹੜਾ ਵਾਰਦਾਤ ਵੇਲੇ ਵਰਤਿਆ ਗਿਆ ਸੀ।
ਕੋਈ ਮੁਲਾਜ਼ਮ ਜ਼ਖਮੀ ਤਾਂ ਨਹੀਂ ਭਾਜੀ?
ਨਹੀਂ, ਕੋਈ ਬਚਾ ਰਿਹਾ।